ਨਹੀਂ, ਇਹ ਪੈਸੇ ਲੈਂਦਾ ਜਿਹੜਾ ਬੋਲਦਾ ਕੱਲਾ ਹੀ ਹੈ। ਨਹੀਂ, ਇਹਨੇ ਪੈਸੇ ਲੈ ਕੇ ਕਿਹਨੇ ਬੋਲਣ ਦੇ?
ਤੈਨੂੰ ਪੈਸੇ ਦਿੱਤੇ, ਤੂੰ ਦੱਸ ਮੈਨੂੰ।
ਇਹਨੇ ਪੈਸੇ ਲੈ ਕੇ ਬੋਲਣ ਦੇ?
ਤੂੰ
ਬਿਲਕੁਲ ਬਿਲਕੁਲ, ਇਹਨੇ ਪੈਸੇ ਲੈ ਕੇ
ਨਹੀਂ, ਨਹੀਂ, ਬਿਲਕੁਲ। ਇਹੋ ਜਿਹੇ ਬੁਲਾਰੇ ਲਾਏ ਨੇ।
ਬਾਈਕਾਟ ਕਰ ਦਿਓ।
ਇਹੋ ਜਿਹੇ ਪੈਸੇ ਲੈ ਕੇ ਬੋਲਣ। ਵੋਟਾਂ ਲਾਣੀਆਂ ਨੇ। ਬਦਮਾਸ਼ੀ ਵਿਖਾਉਣੀ ਆ, ਬਦਮਾਸ਼ੀ ਵਿਖਾਉਣੀ ਆ ਇਹਨਾਂ ਨੂੰ ਬੁਲਾਰੇ ਲਾ ਕੇ।
ਅੱਜ ਬਾਈ ਜੀ
ਕੁੜੀਆਂ ਵਾਲੀ ਵੀਡੀਓ ਜਿਹੜੀ ਇਹਦੀ ਚਲਾਈ ਸੀ, ਇਹਨੂੰ ਬੋਲਣ ਦੀ ਥੋੜੀ ਜਿਹੀ ਅਕਲ ਸਿਖਾਓ। ਅੱਗੇ ਵੀ ਤੁਹਾਡੇ ਤੱਕ ਅਪਰੋਚ ਕੀਤੀ ਸੀ, ਜਿਉਂਦੇ ਨੂੰ ਇਹ ਗੱਲ ਸਾਰੀ ਦੱਸੀ ਆ। ਪੈਸੇ ਲੈ ਕੇ ਗਏ ਨੇ, ਹੱਥੀਂ ਫੜਾਏ ਆ। ਇਹ ਪੈਸੇ ਲੈ ਕੇ ਵਿੱਚ ਬੋਲਣ ਦੇ ਆ ਸਾਡੇ ਪਰ। ਇੰਨੀ ਐਮਪੀ ਵੇਲੇ ਅਸੀਂ ਖਬਰ ਲਾਈ ਤੁਹਾਡੀ, ਇੰਨਾ ਸਾਥ ਦਿੱਤਾ, ਆਹ ਸਬੂਤ ਦਿੰਦੇ ਤੁਸੀਂ ਸਾਨੂੰ।
ਇੰਨਾ ਸਾਥ ਦਿੱਤਾ। ਇਹ ਬਦਮਾਸ਼ੀਆਂ, ਮੀਡੀਆ ਦੀਆਂ ਬਦਮਾਸ਼ੀਆਂ ਵਿਖਾਊਗਾ।
ਰਹਿਣ ਦੋ, ਨਹੀਂ ਕਰਨੀ ਗੱਲ। ਚਲੋ ਕੋਈ ਨਹੀਂ, ਬੰਦ ਕਰ ਦਿਓ। ਹੀਰੇ ਨਹੀਂ ਲਾਉਣੀ, ਚਲੋ ਚੁੱਕੋ ਮੈਕ, ਫੜੋ ਆਪਣਾ।
ਨਿੱਜੀ ਸਵਾਲ ਥੋੜੀ ਹੈ ਕੋਈ, ਇਹ ਪੱਤਰਕਾਰਾਂ ਦੇ ਸਵਾਲ ਆ। ਸਵਾਲ ਕਰਨ ਵਾਲਾ ਬਦਮਾਸ਼ੀ ਆ
ਸਾਡੇ ਬਾਪੂ ਨਾਲ ਨਿਕਲਣਾ ਤਾਂ ਚੁੱਪ।
ਉਹ ਲੋਕਾਂ ਨੇ ਸੇਵਾ ਕੀਤੀ ਆ, ਤੂੰ ਆਪਣੇ ਘਰੋਂ ਬੰਨੇ ਨੇ ਹੈਂ? ਤੂੰ ਆਪਣੇ ਘਰੋਂ ਬੰਨੇ ਨੇ।
ਨਹੀਂ ਨਹੀਂ, ਲੋਕਾਂ ਨੇ ਵਿਸ਼ਵਾਸ ਕੀਤਾ। ਇਹਨੂੰ ਨਾ, ਇਹਨੂੰ ਇਧਰੋਂ ਲਾ ਦੋ, ਤੁਹਾਡੀ ਪਾਰਟੀ ਦਾ ਨੁਕਸਾਨ ਕਰੂਗਾ। ਇਹ ਅੱਗੇ ਵੀ ਸਾਡੇ ਨਾਲ ਅੱਡੇ ਲਾਏ ਲੈਂਦਾ।
ਨਹੀਂ ਨਹੀਂ, ਬਕਾਊ ਅਸੀਂ ਨਹੀਂ ਕਿਹਾ।
ਉਹਨੇ ਕਿਹਾ ਰਿਕਾਰਡ ਹੈਗਾ ਯਾਰ, ਰਿਕਾਰਡ ਹੈਗਾ ਮੇਰੇ ਕੋਲ, ਰਿਕਾਰਡ ਹੈਗਾ, ਮੈਂ ਜਾ ਕੇ ਚਲਾਉਂਗਾ, ਤੁਸੀਂ ਸੁਣ ਲਿਓ।
ਬਾਹਰ ਦਾ ਮੀਡੀਆ ਲੈ ਆਓ,
ਤੁਸੀਂ ਬਾਹਰ ਦਾ ਮੀਡੀਆ ਲੈ ਆਇਓ।
ਤੁਸੀਂ ਭਾਜੀ ਮੰਨਿਆ ਤੁਹਾਡੀ ਗੱਲ ਆ ਹੋ ਗਈ।
ਅਸੀਂ ਵੀ ਪੰਥ ਦੇ ਨਾਲ ਆ, ਪਰ ਇਹੋ ਜਿਹੇ ਬਦਮਾਸ਼ ਰੱਖ ਕੇ ਤੁਸੀਂ ਵੋਟਾਂ ਲੈ ਲੋਗੇ ਨਾਲ?
ਇੱਧਰ ਲੱਗਣ ਦੇ ਮਾਝੇ ਜਿਹੜੇ ਬੰਦੇ
ਪਰ ਇਹ ਥੋੜੀ ਇਹ ਬਦਮਾਸ਼ੀ ਕਰੀ ਜਾਵੇ, ਬਦਮਾਸ਼ੀ ਨਾਲ ਵੋਟਾਂ ਥੋੜੀ ਮਿਲਦੀਆਂ ਨੇ।
ਸਾਰੀ ਸਾਰੀ ਦਿਹਾੜੀ ਕਰਦੇ ਰਹੇ ਆ, ਕਿੰਨਾ ਕਿੱਥੋਂ ਤੱਕ ਬੋਰਡ ਖੜੇ ਆ, ਤਾਂ ਵੇਖੇ ਆ, ਕਵਰ ਕੀਤੇ ਕੋਈ ਨਹੀਂ।
ਜਨਤਾ ਦੇ ਸਵਾਲ ਅਸੀਂ ਪੁੱਛਣ ਦੇ, ਕੋਈ ਆਪਣੇ ਕੋਲੋਂ ਨਹੀਂ ਕੋਈ। ਜੇ ਅਸੀਂ ਨਿੱਜੀ ਸਵਾਲ ਕਰਾਂਗੇ ਨਾ, ਤੁਹਾਨੂੰ ਫੇਰ ਕਹੋ ਕਿ ਪੱਤਰਕਾਰ ਨਿੱਜੀ ਸਵਾਲ ਕਰਨ ਦੇ ਨੇ।
ਅੱਗੇ ਤੇ ਆਪਣੇ ਨਾਲ ਕਿੰਨੀ ਕੌਮ ਕੋਈ ਨਹੀਂ, ਕੋਈ ਨਹੀਂ।